Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ 23 ਫਰਵਰੀ, ਦਿਨ ਸ਼ੁੱਕਰਵਾਰ। ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅੱਜ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਫਲੋਰੀਡਾ ਦੇ ਸਰਜਨ ਜਨਰਲ ਦੇ ਉੱਤੇ ਸਵਾਲ ਉੱਠ ਰਹੇ ਆ, ਮਾਮਲਾ ਕੀ ਹੈ, ਇਹ ਤੁਹਾਡੇ ਨਾਲ ਗੱਲਬਾਤ ਕਰਾਂਗੇ। ਦੂਜਾ, ਅਮਰੀਕਾ ਦੇ ਵਿੱਚ ਜਿਹੜੀ ਬਾਲ ਮਜ਼ਦੂਰੀ ਆ, ਉਹਦਾ ਮਾਮਲਾ, ਚਾਈਲਡ ਲੇਬਰ ਦਾ ਮਾਮਲਾ ਸਾਹਮਣੇ ਆ ਰਿਹਾ। ਤੀਜੀ ਗੱਲਬਾਤ ਕਰਨੀ ਹੈ ਕਿ ਇੱਕ ਏਅਰਪੋਰਟ ਦੇ ਉੱਤੇ ਜਿਹੜੇ ਘਰੇਲੂ ਪਦਾਰਥ ਨੂੰ ਨਸ਼ਾ ਸਮਝ ਕੇ ਇੱਕ ਜੋੜੇ ਨੂੰ ਪਰੇਸ਼ਾਨ ਕੀਤਾ ਗਿਆ। ਤੇ ਚੌਥੀ ਗੱਲਬਾਤ, ਡੋਨਲਡ ਟਰੰਪ ਦੇ ਮਾਮਲੇ ਦੇ ਵਿੱਚ ਵਕੀਲ ਨੇ ਕੇਸ ਖਤਮ ਕਰਨ ਦੀ ਅਪੀਲ ਕੀਤੀ ਆ। ਅਮਰੀਕਾ ਨੇ ਰੂਸ ਦੇ ਉੱਤੇ ਪਾਬੰਦੀਆਂ ਲਾਈਆਂ ਤੇ ਟੈਕਸਸ ਦਾ ਜਿਹੜਾ ਹਸਪਤਾਲ ਆ, ਉਹ ਸਵਾਲਾਂ ਦੇ ਘੇਰੇ ਦੇ ਵਿੱਚ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਜਿਹੜੀ ਫਲੋਰੀਡਾ ਦੇ ਸਰਜਨ ਜਨਰਲ ਬਾਰੇ, ਉਹਨਾਂ ਦੇ ਉੱਤੇ ਸਵਾਲ ਉੱਠ ਰਹੇ ਆ, ਮਾਮਲਾ ਕੀ ਆ? ਫਲੋਰੀਡਾ ਦੇ ਐਲੀਮੈਂਟਰੀ ਸਕੂਲ ਦੇ ਵਿੱਚ ਜਿਹੜੀ ਮੀਜ਼ਲਸ ਦੀ ਆਊਟਬ੍ਰੇਕ ਹੋਈ ਆ, ਮੀਜ਼ਲਸ ਇੱਕ ਬਿਮਾਰੀ ਆ, ਬਹੁਤ ਤੇਜ਼ੀ ਦੇ ਨਾਲ ਫੈਲਦੀ ਹੈ, ਬਹੁਤ ਤੇਜ਼ੀ ਦੇ ਨਾਲ, ਸਭ ਤੋਂ ਜ਼ਿਆਦਾ ਤੇਜ਼ੀ ਦੇ ਨਾਲ ਜਿਹੜੇ ਫੈਲਣ ਵਾਲੇ ਪੈਥੋਜਨਸ ਨੇ, ਉਹਨਾਂ ਦੇ ਵਿੱਚੋਂ ਇੱਕ ਪੈਥੋਜਨ ਮੀਜ਼ਲਸ ਦਾ ਦੱਸਿਆ ਜਾ ਰਿਹਾ। ਤੇ ਜਿਹੜੇ ਇਹਨਾਂ ਦੇ ਟੌਪ ਹੈਲਥ ਅਫੀਸ਼ੀਅਲਸ ਨੇ, ਉਹਨਾਂ ਨੇ ਮਤਲਬ ਜਿਹੜੀ ਸਲਾਹ ਦਿੱਤੀ ਆ, ਉਹ ਸਲਾਹ ਜਿਹੜੀ ਸਾਇੰਸ ਆ ਜਾਂ ਕਹਿ ਲਓ ਜਿਹੜੀ ਸਲਾਹ ਆਮ ਤੌਰ ਦੇ ਉੱਤੇ ਦੇਣੀ ਚਾਹੀਦੀ ਹੁੰਦੀ ਆ, ਉਹਦੇ ਉਲਟ ਆ। ਤੇ ਇਸ ਕਰਕੇ ਹੁਣ ਇਹਨਾਂ ਦੇ ਉੱਤੇ ਸਵਾਲ ਕੀਤੇ ਜਾ ਰਹੇ। ਤੇ ਹੋ ਕਹਿੰਦੇ ਇਹਦੇ ਨਾਲ ਇਹ ਵੀ ਸਕਦਾ ਕਿ ਜਿਹੜੇ ਬੱਚੇ ਨੇ ਉਹ ਰਿਸਕ ਤੇ ਹੋ ਸਕਦੇ ਆ, ਅਨਵੈਕਸੀਨੇਟਡ ਨੇ ਜਿਹੜੇ, ਕਿਉਂਕਿ ਇਹ ਕੰਟੇਜੀਅਸ ਬਹੁਤ ਆ, ਛੂਤ ਦੀ ਬਿਮਾਰੀ ਆ। ਸਰਜਨ ਜਨਰਲ ਨੇ ਜੋਸਫ ਏ ਲਪੈਡੋ, ਉਹਨਾਂ ਨੇ ਕਿਹਾ ਕਿ ਜਿਹੜੇ ਪੇਰੈਂਟਸ ਨੇ, ਮਤਲਬ ਜਿਹੜਾ ਸੁਨੇਹਾ ਦੇਣਾ ਚਾਹੀਦਾ, ਸੁਨੇਹਾ ਤੇ ਇਹੀ ਆ ਵੀ ਤੁਸੀਂ ਵੈਕਸੀਨ ਲਵਾਓ ਤੇ ਜੇ ਕਿਸੇ ਨੂੰ ਹੋ ਗਈ ਆ ਉਹ ਘਰ ਬੈਠੋ ਤੇ ਦੂਜੇ ਆਪਣਾ ਬਚਾਅ ਰੱਖੋ। ਪਰ ਇਹ ਸੁਨੇਹਾ ਕਿਸੇ ਨਾ ਕਿਸੇ ਤਰ੍ਹਾਂ ਇਸ ਤਰ੍ਹਾਂ ਨਹੀਂ ਦਿੱਤਾ ਗਿਆ। ਇਹਦੇ ਵਿੱਚ ਮਤਲਬ ਨਾ ਤੇ ਅਨਵੈਕਸੀਨੇਟਡ ਜਿਹੜੇ ਬੱਚੇ ਆ, ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਇਹਨੂੰ ਲਵਾ ਲਓ ਤੇ ਜਾਂ ਸਕੂਲ ਦੇ ਵਿੱਚ ਨਾ ਆਓ। 6 ਕਨਫਰਮ ਕੇਸ ਆਏ ਆ ਪਿਛਲੇ ਸਮੇਂ ਦੇ ਵਿੱਚ ਮੀਜ਼ਲਸ ਦੇ। ਬਜਾਏ ਇਹਦੇ ਕਿ ਇਹ ਜਿਹੜੀਆਂ ਰੈਕਮੈਂਡੇਸ਼ਨ ਦਿੱਤੀਆਂ ਜਾਂਦੀਆਂ, ਉਹਨਾਂ ਨੇ ਘਰ ਰੱਖਿਆ ਜਾਂਦਾ 21 ਦਿਨ ਉਹਨਾਂ ਬੱਚਿਆਂ ਨੂੰ, ਜਿੱਦਾਂ ਆਪਾਂ ਕਰੋਨਾ ਦੇ ਵਿੱਚ ਕਰਦੇ ਰਹੇ ਆ, ਬਹੁਤ ਸਾਇੰਸ ਤੇ ਹੀ ਕਹਿੰਦੀ ਆ ਜਿਹੜਾ ਇਨਕਿਊਬੇਸ਼ਨ ਪੀਰੀਅਡ ਆ ਇਹਦਾ ਮੀਜ਼ਲਸ ਦਾ, ਉਹ 21 ਦਿਨ ਦੱਸਦੇ ਆ। ਜਿਹੜੇ ਲਡੈਪੋ ਨੇ, ਇਹਨਾਂ ਨੇ ਇਹ ਜਿਹੜਾ ਕਿਹਾ ਸਟੇਟ ਹੈਲਥ ਡਿਪਾਰਟਮੈਂਟ ਦੇ ਉੱਤੇ ਕਿ ਇਹ ਚੀਜ਼ ਉਹ ਡਿਫਰ ਕਰ ਰਹੇ ਆ ਪੇਰੈਂਟਸ ਦੇ ਉੱਤੇ ਜਾਂ ਗਾਰਡੀਅਨਸ ਦੇ ਉੱਤੇ ਵੀ ਉਹਨਾਂ ਨੇ ਕੀ ਡਿਸੀਜਨ ਕਰਨਾ ਅਬਾਊਟ ਸਕੂਲ ਅਟੈਂਡੈਂਸ। ਮਤਲਬ ਕੀ ਆ, ਫਲੋਰੀਡਾ ਦੇ ਸਰਜਨ ਜਨਰਲ ਨੇ ਇਹ ਕਿਹਾ ਵੀ ਨਿਆਣੇ ਨੂੰ ਤੁਸੀਂ ਸਕੂਲੇ ਭੇਜਣਾ ਜਾਂ ਨਹੀਂ ਭੇਜਣਾ, ਮਾਪਿਆਂ ਦਾ ਫੈਸਲਾ, ਅਸੀਂ ਕੁਝ ਨਹੀਂ ਕਹਿੰਦੇ। ਜਿਹਦੇ ਨਾਲ ਹੁਣ ਕੁਦਰਤੀ ਗੱਲ ਆ ਵੀ ਇੱਕ ਨੂੰ ਆਊਟਬ੍ਰੇਕ ਹੋ ਗਈ ਉੱਥੇ, ਮੀਜ਼ਲਸ ਹੋ ਗਈ ਆ ਕਲਾਸ ਦੇ ਵਿੱਚ, ਤੇ ਮਾਪੇ ਕੀ ਫੈਸਲਾ ਕਰਨ? ਜੇ ਤੇ ਮਾਪੇ ਭੇਜ ਦਿੰਦੇ ਆ ਤੇ ਉਹ ਕੁਦਰਤੀ ਆ ਵੀ ਬਿਮਾਰੀ ਲੱਗ ਸਕਦੀ ਆ, ਨੁਕਸਾਨ ਹੋ ਸਕਦਾ, ਤੇ ਜਾਂ ਤੇ ਇਹ ਕਹਿ ਦੇਣ ਵੀ 21 ਦਿਨ ਤੁਸੀਂ ਨਹੀਂ ਭੇਜਣਾ ਤੇ ਤੁਸੀਂ ਬਾਅਦ ਦੇ ਵਿੱਚ ਭੇਜ ਦਿਓ। ਪਰ ਇਹਨਾਂ ਦਾ ਇਹ ਕਹਿਣਾ, ਜਿਹੜਾ ਟੌਪ ਅਫੀਸ਼ੀਅਲਸ ਨੇ ਫਲੋਰੀਡਾ ਦੇ, ਉਹਨਾਂ ਦਾ ਇਹ ਕਹਿਣਾ ਕਿ ਤੁਸੀਂ ਤੁਹਾਡੇ ਦੇ ਉੱਤੇ ਫੈਸਲਾ, ਇਹ ਗੱਲਬਾਤ ਬਹੁਤ ਹੈਰਾਨੀ ਵਾਲੀ ਆ ਤੇ ਇਹ ਬਹੁਤ ਕੰਟਰੋਵਰਸ਼ੀਅਲ ਮੂਵ ਦੱਸਿਆ ਜਾ ਰਿਹਾ ਲਡੈਪੋ ਦੁਆਰਾ। ਇੱਕ ਜਿਹੜਾ ਪੈਟਰਨ ਆ ਪਬਲਿਕ ਹੈਲਥ ਨੋਰਮਸ ਦਾ, ਉਹਦੇ ਵਿੱਚ ਪਿਛਲੇ ਮਹੀਨੇ ਜਿਹੜਾ ਕਿਹਾ ਗਿਆ ਸੀ ਕਿ ਜਿਹੜੀ mRNA corona virus vaccine ਆ, ਉਹਨੂੰ ਰੋਕ ਦਿੱਤਾ ਜਾਵੇ, ਇਹਨੂੰ ਵੀ ਜਿਹੜੇ ਪਬਲਿਕ ਹੈਲਥ ਜਿਹੜੀ ਹੈਗੀ ਆ, ਉਹਨਾਂ ਨੇ ਕਮਿਊਨਿਟੀ ਨੇ ਇਸ ਤਰੀਕੇ ਦੇ ਨਾਲ ਲਿਆ ਸੀ। ਸੋ ਹੁਣ ਇਹਨਾਂ ਦੁਆਰਾ ਇਹ ਕਿਹਾ ਜਾਣਾ ਕਿ ਤੁਸੀਂ 24 ਦੇ ਵਿੱਚ ਜਿਹੜੇ ਕੇਸਸ ਜਿਹੜੇ ਕਾਫੀ ਆਏ ਆ ਲਾ ਕੇ ਜਿਹੜੇ ਮੀਜ਼ਲਸ ਦੇ ਨੇ, ਆਊਟਬ੍ਰੇਕ ਵੱਧ ਰਹੀ ਹੈ ਆਉਣ ਵਾਲੇ ਸਾਲਾਂ ਦੇ ਵਿੱਚ। ਇਸ ਵੇਲੇ 2024 ਦੇ ਵਿੱਚ ਘੱਟੋ ਘੱਟ 26 ਕੇਸ ਘੱਟੋ ਘੱਟ ਜਿਹੜੀਆਂ 12 ਸਟੇਟਾਂ ਦੇ ਵਿੱਚ ਸਾਹਮਣੇ ਰਿਪੋਰਟ ਕੀਤੇ ਗਏ, ਜਿਹੜੀ CDC ਦੀ ਰਿਪੋਰਟ ਆ, ਤੇ ਜਿਨ੍ਹਾਂ ਦੇ ਵਿੱਚ ਇਹ ਫਲੋਰੀਡਾ ਦੇ ਵਿੱਚ ਵੀ ਹੈਗੇ, ਜਿਹੜੇ ਸਕੂਲ ਦੇ ਵਿੱਚ ਸਰਜਨ ਜਨਰਲ ਦੇ ਬਿਆਨ ਦਾ ਰੌਲਾ ਪਿਆ ਆ। ਫਲੋਰੀਡਾ ਦੇ ਨਾਲ Arizona, California, Georgia, Maryland, Minnesota, Missouri, New Jersey, New York City, Ohio, Pennsylvania ਤੇ ਵਰਜੀਨੀਆ ਦੇ ਵਿੱਚ ਕੇਸ ਜਿਹੜੇ ਆ ਉਹ ਦੱਸੇ ਗਏ ਆ। ਐਕਸਪਰਟ ਦੱਸਦੇ ਆ ਕਿ ਜਿਹੜੀ ਇਹ ਆਊਟਬ੍ਰੇਕ ਹੋਈ ਆ, ਇਹਦਾ ਪੈਟਰਨ ਜਿਹੜਾ ਆ ਇਹ ਬੱਚਿਆਂ ਦੇ ਵਿੱਚ ਜਿਹੜੀ ਵੈਕਸੀਨੇਸ਼ਨ ਨਹੀਂ ਆ ਤੇ ਕਈ ਸਾਲਾਂ ਦੇ ਵਿੱਚ ਉਹ ਨਾ ਹੋਣ ਕਰਕੇ ਉਹਨਾਂ ਦੇ ਵਿੱਚ ਕੇਸ ਦੇਖੇ ਗਏ ਆ। ਸਰਜਨ ਜਨਰਲ ਦਾ ਇਹ ਬਿਆਨ ਕਿ ਜਿਹੜਾ ਤੁਹਾਡੀ ਮਰਜ਼ੀ ਆ ਮਾਪਿਆਂ ਦੀ ਕਿ ਉਹ ਨਿਆਣੇ ਨੂੰ ਸਕੂਲ ਭੇਜਣ ਜਾਂ ਨਾ ਭੇਜਣ, ਨਾ ਕਿ ਇਸ ਗੱਲਬਾਤ ਬਾਰੇ ਹਦਾਇਤਾਂ ਦੇਣੀਆਂ ਕਿ ਤੁਸੀਂ ਇੰਨੇ ਦਿਨ ਜੇ ਬਿਮਾਰ ਆ ਤੇ ਨਾ ਆਓ, ਜਾਂ ਜਿਹੜੇ ਦੂਜੇ ਬੱਚੇ ਆ ਉਹ ਕੀ ਕਰਨ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਇਸ ਵੇਲੇ ਅਮਰੀਕਾ ਦੇ ਵਿੱਚ ਕੰਟਰੋਵਰਸੀ ਬਣੀ ਹੈ। ਲਗਭਗ 5 ਜਿਹੜੇ ਅਨਵੈਕਸੀਨੇਟਡ ਨੇ, ਉਹਨਾਂ ਦੇ ਵਿੱਚੋਂ ਅਮਰੀਕਾ ਦੇ ਵਿੱਚ ਮੀਜ਼ਲਸ ਦੇ ਨਾਲ ਉਹਦਾ ਹਸਪੀਟਲਾਈਜ਼ਡ ਹੋਇਆ ਆ, ਜਿਹੜਾ CDC ਦਾ ਡਾਟਾ ਦੱਸਦਾ ਹੈ, ਤੇ 20 ਦੇ ਵਿੱਚੋਂ ਇੱਕ ਬੱਚਾ ਜਿਹੜਾ ਉਹਨੂੰ ਨਮੂਨੀਆ ਹੋਇਆ ਉਹਦੇ ਤੋਂ ਬਾਅਦ, ਜਿਹੜਾ ਕਿ ਬਹੁਤ ਮੌਤ ਦਾ ਇੱਕ ਬਹੁਤ ਵੱਡਾ ਕਾਰਨ ਆ ਯੰਗ ਬੱਚਿਆਂ ਦੇ ਵਿੱਚ ਮੀਜ਼ਲਸ ਤੋਂ ਬਾਅਦ। ਜਿਹਨੂੰ ਮੀਜ਼ਲਸ ਹੁੰਦੀ ਹੈ, ਉਹਦੇ ਤੋਂ ਬਾਅਦ ਉਹਨੂੰ ਨਮੂਨੀਆ ਹੋ ਜਾਂਦਾ ਤੇ ਨਮੂਨੀਆ ਕਈ ਵਾਰੀ ਫਿਰ ਮਾਰੂ ਜਿਹੜਾ ਉਹ ਸਾਬਤ ਹੁੰਦਾ ਆ। ਅਗਲੀ ਗੱਲਬਾਤ ਦੋਸਤੋ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਬਾਰੇ। ਰਾਸ਼ਟਰਪਤੀ ਡੋਨਲਡ ਟਰੰਪ ਦੇ ਉੱਤੇ ਕਈ ਕੇਸ ਚੱਲਦੇ, ਆਪਾਂ ਸਾਰੇ ਜਾਣਦੇ ਹਾਂ। ਇਹਨਾਂ ਨੇ ਹੁਣ ਜਿਹੜੇ ਕਲਾਸੀਫਾਈਡ ਡਾਕੂਮੈਂਟ ਵਾਲਾ ਮਾਮਲਾ ਸੀ, ਉਹ ਕਲਾਸੀਫਾਈਡ ਡਾਕੂਮੈਂਟ ਵਾਲਾ ਮਾਮਲਾ ਇਹ ਸੀ ਕਿ ਅਦਾਲਤ ਇਹ ਕਹਿੰਦੀ ਆ ਕਿ ਤੁਸੀਂ ਉਹਨਾਂ ਡਾਕੂਮੈਂਟਸ ਨੂੰ ਚੰਗੀ ਤਰ੍ਹਾਂ ਸਾਂਭਿਆ ਨਹੀਂ, ਜਾਂ ਉਹ ਜਿਹੜੇ ਸੀਗੇ ਉਹ ਇੰਨੇ ਸੀਕਰੇਟ ਸੀਗੇ ਤੇ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਵੀ ਇਹ ਤੁਹਾਡੇ ਕੋਲ ਹੈਗੇ, ਕੇਸ ਇਹਨਾਂ ਦੇ ਉੱਤੇ ਚੱਲਦਾ ਆ। ਹੁਣ ਜਿਹੜੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ, ਕ੍ਰਿਮੀਨਲ ਕੇਸ ਇਹਨਾਂ ਦਾ ਫਲੋਰੀਡਾ ਦੇ ਵਿੱਚ ਜਿਹੜਾ ਚੱਲ ਰਿਹਾ ਆ ਕਲਾਸੀਫਾਈਡ ਡਾਕੂਮੈਂਟਸ ਦਾ, ਉਹਨਾਂ ਦੇ ਵਿੱਚ ਇਹਨਾਂ ਨੇ ਕਿਹਾ ਆ, ਕਿ ਉਹ ਕਹਿੰਦੇ ਵੀ ਇਹ ਠੀਕ ਨਹੀਂ ਆ, ਕਾਨੂੰਨ ਦੇ ਹਿਸਾਬ ਦੇ ਨਾਲ ਅਨਲਾਫੁਲ ਆ। ਉਹਨਾਂ ਨੇ ਆਰਗੂ ਇਹ ਕੀਤਾ ਆ ਕਿ ਉਹਨਾਂ ਦੇ ਉੱਤੇ ਇਹ ਕੇਸ ਨਹੀਂ ਚੱਲ ਸਕਦਾ ਜਾਂ ਚੱਲਿਆ ਜਾਣਾ ਚਾਹੀਦਾ ਕਾਨੂੰਨਨ, ਕਿਉਂਕਿ ਉਹ ਇੱਕ ਵਾਰੀ ਰਾਸ਼ਟਰਪਤੀ ਰਹਿ ਚੁੱਕੇ ਆ, ਵੀ ਸਾਬਕਾ ਰਾਸ਼ਟਰਪਤੀ ਹੋਣ ਦੇ ਨਾਤੇ ਇਸ ਕੇਸ ਨੂੰ ਬੰਦ ਕੀਤਾ ਜਾਵੇ ਤੇ ਉਹਨਾਂ ਨੂੰ ਪਾਸੇ ਕੀਤਾ ਜਾਵੇ। ਜਿਹੜੇ ਵਕੀਲ ਨੇ ਉਹ ਲਗਭਗ ਇਦਾਂ ਦੇ ਆਰਗੂਮੈਂਟ ਉਹ ਵੀ ਇਹੀ ਕਰ ਰਹੇ ਆ, ਕਿਉਂਕਿ ਰੀਸੈਂਟਲੀ ਇੱਕ ਹੋਰ ਕੇਸ ਰਿਜੈਕਟ ਹੋਇਆ ਜਿਹਦੇ ਵਿੱਚ ਜਿਹੜੀ 2020 ਦੀ ਇਲੈਕਸ਼ਨ ਦੇ ਵਿੱਚ ਇੰਟਰਫੀਰੈਂਸ ਦਾ ਮਾਮਲਾ ਸੀਗਾ। ਡੋਨਲਡ ਟਰੰਪ ਚਾਹੁੰਦੇ ਆ ਕਿ ਅਮਰੀਕਾ ਦੀ ਸੁਪਰੀਮ ਕੋਰਟ ਸਟੈਪ ਇਨ ਕਰੇ ਤੇ ਘੱਟੋ ਘੱਟ ਡਿਲੇ ਕਰ ਦੇਵੇ ਜਿਹੜੇ ਟਰਾਇਲ ਨੇ ਅੰਟਿਲ ਜਿਹੜੀ ਅਗਲੀ ਇਲੈਕਸ਼ਨ ਤੱਕ, ਤੇ ਕਿਉਂਕਿ ਇਸ ਵੇਲੇ ਉਹ ਰਿਪਬਲਿਕਨ ਨੋਮੀਨੇਸ਼ਨ ਦੇ ਲਈ ਇੱਕ ਵੱਡੇ ਦਾਅਵੇਦਾਰ ਨੇ ਤੇ ਲੱਗਦਾ ਵੀ ਇਹ ਵੀ ਆ ਵੀ ਇਹਨਾਂ ਨੇ ਕਿ ਬਣਨਾ। ਹੁਣ ਇਸ ਆਧਾਰ ਦੇ ਉੱਤੇ ਇਹਨਾਂ ਨੇ ਕਿਹਾ ਵੀ ਮੈਂ ਉਸ ਵੇਲੇ ਰਾਸ਼ਟਰਪਤੀ ਸੀ, ਰਾਸ਼ਟਰਪਤੀ ਸਾਬਕਾ ਦੇ ਉੱਤੇ ਕੇਸ ਨਹੀਂ ਚੱਲ ਸਕਦਾ, ਤੇ ਦੂਜੀ ਗੱਲਬਾਤ ਮੈਂ ਫੇਰ ਰਾਸ਼ਟਰਪਤੀ ਦੀ ਚੋਣ ਲੜ ਰਿਹਾ ਹਾਂ, ਨੋਮੀਨੇਸ਼ਨ ਲੜ ਰਿਹਾ ਆਪਣੀ ਪਾਰਟੀ ਦੇ ਲਈ, ਤੇ ਜੇ ਇਹਨੂੰ ਬੰਦ ਕਰ ਦਿੱਤਾ ਜਾਵੇ ਕੇਸ ਨੂੰ ਤੇ ਉਦੋਂ ਤੱਕ ਘੱਟੋ ਘੱਟ ਜਦੋਂ ਤੱਕ ਅਗਲੀ ਇਲੈਕਸ਼ਨ ਨਹੀਂ ਹੁੰਦੀ ਇਹਨੂੰ ਰੋਕ ਲਿਆ ਜਾਵੇ। ਹੁਣ ਡੋਨਲਡ ਟਰੰਪ ਦੇ ਜਿਹੜੇ ਵਕੀਲ ਨੇ ਉਹ ਇਹ ਆਰਗੂ ਕਰ ਰਹੇ ਆ ਕਿ ਉਹਨਾਂ ਨੂੰ ਪ੍ਰੋਸੀਕਿਊਟ ਨਹੀਂ ਕੀਤਾ ਜਾਣਾ ਚਾਹੀਦਾ ਇਸ ਕਲਾਸੀਫਾਈਡ ਡਾਕੂਮੈਂਟ ਵਾਲੇ ਮਾਮਲੇ ਦੇ ਵਿੱਚ, ਕਿਉਂਕਿ ਉਹਨਾਂ ਨੇ ਇਹ ਜਿਹੜੇ ਡਾਕੂਮੈਂਟ ਸੀਗੇ ਆਪਣੇ ਪਰਸਨਲ ਰੈਕੋਰਡ ਦੇ ਲਈ ਰੱਖੇ ਸੀ, ਕਿ ਜਿਹੜਾ ਉਹਨਾਂ ਦਾ ਫੈਸਲਾ ਆ ਕਿ ਉਹ ਉਹਨਾਂ ਦੀਆਂ ਅਫੀਸ਼ੀਅਲ ਡਿਊਟੀਆਂ ਦਾ ਇੱਕ ਪਾਰਟ ਸੀ ਤੇ ਉਹਨਾਂ ਨੂੰ ਪ੍ਰੋਸੀਕਿਊਸ਼ਨ ਤੋਂ ਪ੍ਰੋਟੈਕਟ ਕੀਤਾ ਜਾਵੇ, ਉਹਨਾਂ ਨੂੰ ਕੇਸ ਨਾ ਜਿਹੜਾ ਚਲਾਇਆ ਜਾਵੇ। ਸੋ ਇਹਨਾਂ ਦੇ ਵਕੀਲ ਜਿਹੜੇ ਆ ਉਹ ਅਟੈਕ ਕਰ ਰਹੇ ਆ ਇਸ ਗੱਲ ਦੇ ਉੱਤੇ, ਜਿਹੜੀ ਸਪੈਸ਼ਲ ਕੌਂਸਲ ਜਿਹੜੀ ਇਨਵੈਸਟੀਗੇਟ ਕਰ ਰਹੀ ਆ ਇਸ ਚੀਜ਼ ਦੀ, ਤੇ ਇਹ ਕਿਹਾ ਜਾ ਰਿਹਾ ਕਿ ਇਹਨਾਂ ਨੇ ਜਿਹੜਾ ਕਈ ਕਾਨੂੰਨ ਤੋੜੇ ਆ ਉਸ ਮਾਮਲੇ ਦੇ ਵਿੱਚ। ਹੁਣ ਇਹਨਾਂ ਦੇ ਉੱਤੇ ਜਿਹੜਾ ਇਹ ਮਾਮਲਾ ਕਿਹਾ ਜਾ ਰਿਹਾ, ਦੇਖੋ ਕੀ ਫੈਸਲਾ ਹੁੰਦਾ। ਪਰ ਡੋਨਲਡ ਟਰੰਪ ਕਹਿ ਰਹੇ ਆ ਵੀ ਮੈਂ ਰਾਸ਼ਟਰਪਤੀ ਸੀਗਾ ਤੇ ਦੂਜਾ ਅਗਾਂਹ ਫੇਰ ਇਲੈਕਸ਼ਨ ਆ ਤੇ ਤੁਸੀਂ ਜਿਹੜਾ ਸਾਨੂੰ ਇਹਨੂੰ ਰੋਕ ਦਿਓ ਇਸ ਕੇਸ। ਅਗਲੀ ਗੱਲਬਾਤ ਅਮਰੀਕਾ ਦੇ ਵਿੱਚ ਚਾਈਲਡ ਲੇਬਰ ਦੇ ਉੱਤੇ ਆ। ਡੇਮੋਇਨਸ ਦੇ ਵਿੱਚ ਆਇਓਵਾ ਦਾ ਇੱਕ ਸ਼ਹਿਰ ਆ, ਉੱਥੇ ਦੀਆਂ ਅਥਾਰਟੀਆਂ ਨੇ ਇੱਕ ਦੇਖਿਆ ਆ, ਇੱਕ ਸੈਨੀਟੇਸ਼ਨ ਕੰਪਨੀ ਆ, ਉਹਦੇ ਉੱਤੇ ਦੋਸ਼ ਲੱਗੇ ਆ ਕਿ ਇਹਨੇ ਗੈਰ ਕਾਨੂੰਨੀ ਤੌਰ ਤੇ ਜਿਹੜੇ 24 ਦੇ ਕਰੀਬ ਬੱਚੇ ਕਲੀਨਿੰਗ ਦੇ ਲਈ ਹਾਇਰ ਕੀਤੇ ਆ, ਤੇ ਉਹ ਵੀ ਬਹੁਤ ਡੇਂਜਰਸ ਜਿਹੜੇ ਮੀਟ ਪ੍ਰੋਸੈਸਿੰਗ ਫੈਸਿਲਿਟੀਆਂ ਦੇ ਵਿੱਚ। ਜਿਹੜੀ ਇੱਕ ਲੇਟੈਸਟ ਐਗਜ਼ਾਮਪਲ ਦੱਸੀ ਜਾ ਰਹੀ ਆ ਇਲੀਗਲ ਚਾਈਲਡ ਲੇਬਰ ਦੀ, ਅਫੀਸ਼ੀਅਲ ਦੱਸਦੇ ਆ, ਕਿਉਂਕਿ ਜਿਹੜੀ ਚਾਈਲਡ ਲੇਬਰ ਆ ਅਮਰੀਕਾ ਦੇ ਵਿੱਚ ਲਗਾਤਾਰ ਵੱਧ ਰਹੀ ਆ। ਸੋ ਇਹ ਇੱਕ ਵੱਡੀ ਸਮੱਸਿਆ ਆ। ਜਿਹੜਾ ਲੇਬਰ ਡਿਪਾਰਟਮੈਂਟ ਆ ਉਹਨੇ ਫੈਡਰਲ ਜਿਹੜਾ ਫੈਡਰਲ ਜੱਜ ਨੇ ਇੱਕ ਇੰਜੰਕਸ਼ਨ ਦੇ ਲਈ ਕਿਹਾ ਆ ਕਿ ਇੱਥੇ ਦਖਲ ਦੇ ਕੇ ਤੇ ਜਿਹੜੀ ਮਾਈਨਰਸ ਦੀ EMPLOYMENT ਇਹਨੂੰ ਰੋਕਿਆ ਜਾਵੇ। ਟੈਨੈਸੀ ਬੇਸਡ ਇਹ ਫਾਈਟ ਜੈਨੀਟਰ ਸਰਵਿਸਿਜ਼ LLC ਨਾਂ ਦੱਸਿਆ ਜਾ ਰਿਹਾ। ਘੱਟੋ ਘੱਟ ਇੱਥੇ 4 ਬੱਚੇ ਇੱਥੇ ਹਜੇ ਵੀ ਕੰਮ ਕਰ ਰਹੇ ਆ। ਇੱਕ ਆਇਓਵਾ ਦੇ ਸਲੋਟਰ ਹਾਊਸ ਦੇ ਵਿੱਚ ਦਸੰਬਰ 12 ਨੂੰ ਜਿਹੜੀ ਰਿਪੋਰਟ ਪੇਸ਼ ਕੀਤੀ ਗਈ ਸੀ। ਇਹ ਨਾ ਅਮਰੀਕਾ ਦੇ ਵਿੱਚ ਚਾਈਲਡ ਲੇਬਰ ਦਾ ਜਿਹੜਾ ਜਾਂ ਬਾਲ ਮਜ਼ਦੂਰੀ ਦਾ ਮਾਮਲਾ, ਉਹ ਪਹਿਲਾਂ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਹੁਣ ਕਿਉਂਕਿ ਉੱਥੇ ਲੇਬਰ ਹੈ ਨਹੀਂ, ਅਮਰੀਕਾ ਦੇ ਵਿੱਚ ਸ਼ਾਰਟੇਜ ਆ, ਤੇ ਜਿਹੜੇ ਬੱਚਿਆਂ ਨੂੰ ਕਿਹਾ ਜਾ ਰਿਹਾ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਲੇਬਰ ਸ਼ਾਰਟੇਜ ਆ ਉੱਥੇ ਇਹ ਬੱਚੇ ਉਹਨੂੰ ਫਿਲ ਕਰਨ। ਤੇ ਜਿਹੜਾ ਉਹ ਕਾਨੂੰਨ ਇਹ ਕਹਿੰਦੇ ਵੀ ਕਾਨੂੰਨ ਨੂੰ ਢਿੱਲਾ ਕਰ ਲਓ, 18 ਤੋਂ ਥੋੜ੍ਹਾ ਜਿਹਾ ਥੱਲੇ ਲੈ ਆਓ ਤੇ ਨਿਆਣਿਆਂ ਨੂੰ ਉੱਧਰਲੇ ਪਾਸੇ ਲਾ ਦਿਓ। ਹਾਊਸ ਨੇ ਵਿੱਚ, ਫਲੋਰੀਡਾ ਦੇ ਹਾਊਸ ਦੇ ਵਿੱਚ ਵੋਟ ਵੀ ਹੋਈ ਸੀ ਕਿ ਜਿਹੜੇ ਚਾਈਲਡ ਲੇਬਰ ਲਾਜ਼ ਨੇ ਇਹਨਾਂ ਨੂੰ ਢਿੱਲੇ ਕਰ ਦਿਓ। ਤੇ ਦੂਜਾ ਇਹ ਵੀ ਸੀਗਾ ਕਿ ਜਿਹੜੇ ਆਹ ਸਾਲ ਪਿਛਲੇ ਸਾਲ ਦੀ ਗੱਲ ਆ, ਮੈਕਡੋਨਲਡ ਦੀ ਜਿਹੜੀਆਂ ਫਰੈਂਚਾਈਜ਼ੀ ਸੀ ਉੱਥੇ 10 ਸਾਲ ਦੇ ਬੱਚਿਆਂ ਨੂੰ ਵੀ ਕੰਮ ਕਰਦੇ ਨੂੰ ਫੜਿਆ ਸੀ। ਅਮਰੀਕਾ ਦਾ ਕਾਨੂੰਨ ਇਹ ਕਹਿੰਦਾ ਵੀ ਕੋਈ ਵੀ ਕੰਪਨੀ ਜਿਹੜੇ ਨਿਆਣੇ ਨੇ 18 ਸਾਲ ਤੋਂ ਥੱਲੇ ਉਹ ਮੀਟ ਪ੍ਰੋਸੈਸਿੰਗ ਪਲਾਂਟ ਦੇ ਵਿੱਚ ਕੰਮ ਨਹੀਂ ਕਰ ਸਕਦੇ, ਕਿਉਂਕਿ ਇੱਥੇ ਕਈ ਖਤਰੇ ਇਨਵੋਲਵ ਨੇ। ਲੇਬਰ ਡਿਪਾਰਟਮੈਂਟ ਨੇ ਦੋਸ਼ ਇਹ ਲਾਇਆ ਕਿ ਜਿਹੜੀ AIT company ਆ, ਇਹਨਾਂ ਨੇ ਅੰਡਰ ਏਜ ਵਰਕਰਸ ਨੂੰ ਖਤਰਨਾਕ ਕੰਡੀਸ਼ਨਾਂ ਦੇ ਵਿੱਚ ਕੰਮ ਕਰਨ ਲਈ ਕਿਹਾ। ਉਹ ਖਤਰਨਾਕ ਕੰਡੀਸ਼ਨ ਆ ਜਿੱਥੇ ਐਨੀਮਲਸ ਨੂੰ ਮਾਰਿਆ ਜਾ ਰਿਹਾ, ਉਹਨੂੰ ਰੈਂਡਰ ਕੀਤਾ ਜਾ ਰਿਹਾ। ਏਜੰਸੀ ਇਹ ਕਹਿੰਦੇ ਆ ਕਿ ਬੱਚੇ ਸੈਨੀਟਾਈਜ਼ ਕਰਦੇ, ਸਾਫ਼ ਸਫਾਈ ਕਰਦੇ ਆ ਉਸ ਸਾਰੇ ਸਮਾਨ ਦੀ ਜਿਹਦੇ ਨਾਲ ਜਾਨਵਰ ਮਾਰੇ ਜਾਂਦੇ, ਤੇ ਕੁਦਰਤੀ ਉਹ ਤਿੱਖੇ ਬਹੁਤ ਹੁੰਦੇ ਆ। ਜਿਹੜੇ ਹੈੱਡ ਸਪਲਿਟਰ ਆ, ਧੌਣ ਵੱਢ ਕੇ ਪਾਸੇ ਕਰਦੇ ਆ, ਜਾ ਪੁੱਲਰ ਆ, ਜਬਾੜਾ ਕੱਢਦੇ ਆ, ਜਾਂ ਜਿਹੜੇ ਮੀਟ ਬੈਂਡ ਸਾਜ਼ ਨੇ ਉਹਨਾਂ ਦੇ ਉੱਤੇ ਇਹ ਕੰਮ ਕਰਦੇ ਆ ਤੇ ਇਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਡਿਪਾਰਟਮੈਂਟ ਨੇ ਲੀਗਲ ਫਾਈਲਿੰਗ ਕੀਤੀ ਹੈ ਡਿਟੇਲਸ ਦੀ, ਜਿਹੜੀ ਇੰਜਰੀਜ਼ ਹੋਈਆਂ ਇਹਦੀਆਂ, ਇੱਕ 14 ਈਅਰ ਓਲਡ ਦੀ ਤੇ ਬਾਅਦ ਕਲੀਨਿਕ ਤੇ ਕੰਮ ਮਾਮਲੇ ਦੇ ਵਿੱਚ ਜਿਹੜਾ ਵਰਜੀਨੀਆ ਦੇ ਵਿੱਚ ਸੀਗਾ। ਰਿਕਾਰਡ ਇਹ ਵੀ ਦੱਸਦਾ ਆ ਕਿ ਇਹ ਜਿਹੜੀ ਕੰਪਨੀ ਆ, ਇਹਨਾਂ ਦੇ ਵਰਕਰ ਜਿਹੜੇ ਆ ਉਹ ਅੰਡਰ ਏਜ ਆ ਤੇ ਜਿਹੜਾ ਬੱਚੇ ਇਹਦੇ ਵਿੱਚ ਕਈ ਉਹਨਾਂ ਦੇ ਸੱਟਾਂ ਚੋਟਾਂ ਵੀ ਲੱਗੀਆਂ। ਸੋ ਅਮਰੀਕਾ ਦੇ ਵਿੱਚ ਇੱਕ ਵੱਖਰਾ ਮਾਮਲਾ ਚਾਈਲਡ ਲੇਬਰ ਦਾ ਸਾਹਮਣੇ ਆਇਆ ਤੇ ਜਾਂ ਤੇ ਇਹ ਕਾਨੂੰਨ ਢਿੱਲੇ ਕਰਨਗੇ ਜਾਂ ਉਹਦਾ ਕੋਈ ਨਾ ਕੋਈ ਲੇਬਰ ਦਾ ਜਿਹੜਾ ਹਿਸਾਬ ਕਿਤਾਬ ਚਾਹੀਦਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਗੱਲਾਂ ਬਾਤਾਂ ਹੋਰ ਅੱਗੇ ਨਾਲੋਂ ਜਿਹੜੀਆਂ ਉਹ ਵੱਧ ਸਕਦੀਆਂ। ਅਗਲੀ ਕਹਾਣੀ ਇੱਕ ਕਪਲ ਦੀ ਆ। ਇਹ ਆਪਣਾ ਛੁੱਟੀਆਂ ਮਨਾਉਣ ਦੇ ਲਈ ਗਏ ਸੀ ਤੇ ਇਹਨਾਂ ਨੂੰ ਏਅਰਪੋਰਟ ਦੇ ਉੱਤੇ ਪੁੰਟਾ ਕੈਨਾ ਜਿਹੜਾ ਬਿਲਕੁਲ ਹੈਗਾ ਆ ਥੱਲੇ ਸਮੁੰਦਰ ਦੇ ਵਿੱਚ, ਉੱਥੇ ਇਹ ਛੁੱਟੀਆਂ ਮਨਾਉਣ ਗਏ ਸੀ ਪੁੰਟਾ ਕੈਨਾ ਦੇ ਵਿੱਚ, ਤੇ ਪੁੰਟਾ ਕੈਨਾ ਏਅਰਪੋਰਟ ਦੇ ਉੱਤੇ ਇਹਨਾਂ ਨੂੰ ਰੋਕ ਲਿਆ ਗਿਆ ਵੀ ਤੁਹਾਡੇ ਕੋਲ ਡਰੱਗਸ ਹੈ। ਇਹਨਾਂ ਨੇ ਇਹ ਡੋਮਿਨਿਕਨ ਰਿਪਬਲਿਕ ਜਿਹੜਾ ਜਿਹਦੇ ਵਿੱਚ ਇਹ ਪੁੰਟਾ ਕੈਨਾ ਆ, ਡੋਮਿਨਿਕਨ ਰਿਪਬਲਿਕ ਦੇ ਵਿੱਚ ਗਏ ਸੀ ਤੇ ਉੱਥੇ ਉਹ ਕਹਿੰਦੇ ਸਾਨੂੰ ਕਦੇ ਪ੍ਰੋਬਲਮ ਨਹੀਂ ਸੀ ਆਈ ਪਹਿਲਾਂ। ਆਹ ਪਿਛਲੇ ਮਹੀਨੇ ਦੇ ਵਿੱਚ ਜਦੋਂ ਉਹਨਾਂ ਦੇ ਲਈ ਫਿਰ ਇਹ ਇੱਕ ਮਤਲਬ ਮਾੜੀ ਯਾਦ ਬਣ ਗਿਆ। ਕਪਲ ਇਹ ਕਹਿੰਦਾ ਵੀ ਲਗੇਜ ਦੇ ਵਿੱਚ ਉਹਨਾਂ ਦਾ ਸਮਾਨ ਜਿਹੜਾ ਉਹਨਾਂ ਨੇ ਚੈੱਕ ਇਨ ਕੀਤਾ ਸੀ, ਉਹ ਫਲੈਗ ਹੋ ਗਿਆ। ਉਹ ਕਹਿੰਦੇ ਵੀ ਇਹਦੇ ਵਿੱਚ ਕੋਈ ਖਤਰਨਾਕ ਚੀਜ਼ ਆ, ਉਹਨੂੰ ਬਾਹਰ ਕੱਢ ਲਿਆ ਤੇ ਨਾਲ ਹੀ ਉਹਨਾਂ ਨੂੰ ਸੱਦ ਲਿਆ। ਇਹਨਾਂ ਨੇ ਇੱਥੇ ਅੰਟੈਰੀਓ ਵਾਟਰਲੂ ਦੇ ਵਿੱਚ ਆਉਣਾ ਸੀ ਤੇ ਉੱਥੇ ਉਹਨਾਂ ਨੇ ਏਅਰਪੋਰਟ ਦੇ ਉੱਤੇ ਬਾਹਰ ਕੱਢ ਕੇ ਤੇ ਉਹਨਾਂ ਨੂੰ ਕਿਹਾ ਵੀ ਤੁਹਾਡੇ ਉਹਨੂੰ ਮਤਲਬ ਪਾਸੇ ਲੈ ਗਏ ਸਵਾਲ ਜਵਾਬਾਂ ਦੇ ਲਈ, ਤੇ ਜਿੱਥੇ ਉਹਨਾਂ ਨੂੰ ਇਹ ਪਤਾ ਲੱਗਾ ਕਿ ਲਗੇਜ ਦੀ ਇਨਸਪੈਕਸ਼ਨ ਹੋਈ ਆ ਕਿਉਂਕਿ ਇਹਦੇ ਵਿੱਚ ਇਲੀਗਲ ਸਬਸਟੈਂਸ ਆ। ਜਦੋਂ ਉਹਨਾਂ ਨੇ ਉੱਥੇ ਕੀਤਾ, ਰੂਮ ਦੇ ਵਿੱਚ ਗਏ ਤੇ ਇੱਕ ਚਿੱਟੇ ਰੰਗ ਦਾ ਉਹ ਕਹਿੰਦੇ ਪਾਊਡਰ ਜਿਹਾ ਉਹਨਾਂ ਨੇ ਕੱਢ ਕੇ ਟੇਬਲ ਦੇ ਉੱਤੇ ਰੱਖਿਆ ਸੀ ਤੇ ਉਹਨਾਂ ਨੇ ਪੁੱਛਿਆ ਵੀ ਇਹ ਕੀ ਆ? ਤੇ ਉਹ ਕਹਿੰਦੀ ਇਹ, ਜਦੋਂ ਉਹਨਾਂ ਨੇ ਕਿਹਾ ਵੀ ਇਹ ਕੋਕੇਨ ਆ, ਵੀ ਤੁਸੀਂ ਕੋਕੇਨ ਲੈ ਕੇ ਜਾ ਰਹੇ ਸੀ, ਤੇ ਉਹਨੂੰ ਟੈਸਟ ਵਾਈਪ ਦੇ ਉੱਤੇ ਭੇਜਿਆ, ਟੈਸਟ ਕੀਤਾ ਤੇ ਉਹ ਇਹ ਜਿਹੜਾ ਕਪਲ ਇਹ ਕਹਿੰਦਾ ਵੀ ਇਹ ਕੋਕੇਨ ਨਹੀਂ, ਇਹ ਤੇ ਘਰ ਦਾ ਇੱਕ ਪ੍ਰੋਡਕਟ ਆ ਜਿਹਨੂੰ ਪੈਕ ਕੀਤਾ ਬੈਗ ਦੇ ਵਿੱਚ, ਡੈਂਪ ਰਿਡ ਕਹਿੰਦੇ ਇਹਨੂੰ, ਨੀਲੇ ਜਿਹੇ ਰੰਗ ਦਾ ਪੈਕਟ ਹੁੰਦਾ ਡੈਂਪ ਰਿਡ, ਮੋਇਸਚਰਾਈਜ਼ਰ, ਮੋਇਸਚਰ ਅਬਜ਼ੌਰਬਰ ਆ ਇਹ, ਜਿਹੜਾ ਮੋਇਸਚਰ ਅਬਜ਼ੌਰਬਰ ਡੈਂਪ ਰਿਡ, ਮਤਲਬ ਜਿਹੜਾ ਸਲਾਬੇ ਤੋਂ ਬਚਣ ਦੇ ਲਈ ਇਹ ਪਾਊਡਰ ਹੁੰਦਾ। ਉਹ ਕਹਿੰਦੇ ਇਹ ਤੇ ਡੈਂਪ ਰਿਡ ਆ, ਇਹ ਕੋਕੇਨ ਥੋੜਾ ਆ। ਤੇ ਉਹ ਕਹਿੰਦੇ ਜੀ ਨਹੀਂ, ਅਸੀਂ ਇਹਦਾ ਟੈਸਟ ਕੀਤਾ ਆ, ਚਿੱਟੇ ਰੰਗ ਦਾ ਜਿੱਦਾਂ ਖੰਡ ਦੇ ਦਾਣੇ ਹੁੰਦੇ ਆ ਇਸ ਤਰ੍ਹਾਂ ਦਾ ਵੀ ਕ੍ਰਿਸਟਲਾਈਜ਼ ਜਿਹਾ ਸੀਗਾ ਇਹ ਪ੍ਰੋਡਕਟ, ਤੇ ਉਹਨੂੰ ਉਹ ਚੱਕ ਕੇ ਕੋਕੇਨ ਸਮਝ ਕੇ ਤੇ ਉਹਨਾਂ ਦੇ ਉੱਤੇ ਉਹਨਾਂ ਨੇ ਦੋਸ਼ ਲਾ ਦਿੱਤਾ। ਫਲਾਈਟ ਫਲੂਟ ਤੇ ਉਹਨਾਂ ਦੀ ਗਈ ਤੇ ਉਹ ਕਹਿੰਦੇ ਜਦੋਂ ਅਸੀਂ ਉਹਦਾ ਟੈਸਟ ਕਰਨ ਲਈ ਉਹਨਾਂ ਨੇ ਭੇਜ ਦਿੱਤਾ ਲੈਬ ਦੇ ਵਿੱਚ ਤੇ ਟੈਸਟ ਕਰਕੇ ਵਾਪਸ ਆਇਆ, ਉਹ ਕਹਿੰਦੇ ਹਾਂਜੀ ਜਿਹੜਾ ਤੁਸੀਂ ਪ੍ਰੋਡਕਟ ਫੜਿਆ ਇਹ ਕੋਕੇਨ ਹੀ। ਹੁਣ ਉਹ ਕਿਸੇ ਨਾ ਕਿਸੇ ਤਰ੍ਹਾਂ ਉੱਥੋਂ ਛੁੱਟ ਗਏ ਜਾਂ ਉਹਨਾਂ ਨੇ ਕਹਿ ਦਿੱਤਾ ਤੇ ਦੂਜੇ ਦਿਨ ਉਹ ਫਲਾਈਟ ਦੁਬਾਰਾ ਨਵੀਂ ਬੁੱਕ ਕਰਕੇ $1000 ਉਹਨਾਂ ਦਾ ਉਹ ਲੱਗਿਆ ਤੇ ਉਹ ਆ ਗਏ। ਆਉਣ ਤੋਂ ਬਾਅਦ ਉਹਨਾਂ ਨੇ ਦੁਬਾਰਾ ਉਹਦਾ ਟੈਸਟ ਕੀਤਾ ਆਪ ਆ ਕੇ, ਵੀ ਇੱਥੇ ਆ ਕੇ ਉਹਨਾਂ ਨੇ ਵੀ ਜੋ ਕੁਛ ਇਹ ਸਾਡੇ ਨਾਲ ਹੋਇਆ ਵੀ ਇਹ ਕਿਉਂ ਹੋਇਆ। ਜਦੋਂ ਉਹਨਾਂ ਨੇ ਉਹੀ ਜਿਹੜੀ ਕਿੱਟ ਨਾਲ ਉਹ ਟੈਸਟ ਕਰਦੇ ਸੀ ਵੀ ਇਹ ਡਰੱਗ ਹੈਗੀ ਕਿ ਨਹੀਂ ਹੈਗੀ, ਉਹ ਉਹਨਾਂ ਨੇ ਕਿਸੇ ਤਰ੍ਹਾਂ ਲੈ ਕੇ ਤੇ ਉਹਨੂੰ ਟੈਸਟ ਕੀਤਾ ਤੇ ਜਿਹੜਾ ਹਾਊਸ ਹੋਲਡ ਪ੍ਰੋਡਕਟ ਆ, ਘਰ ਦੇ ਵਿੱਚ ਵਰਤੀ ਜਾਣ ਵਾਲੀ ਚੀਜ਼ ਆ, ਆਮ ਸਟੋਰ ਤੋਂ ਮਿਲਦੀ ਆ, ਉਹੀ ਉਹ ਲੈ ਕੇ ਜਾ ਰਹੇ ਆ। ਤੇ ਉਹਨਾਂ ਨੇ ਜਦੋਂ ਇਹ ਪਰਚੇਜ਼ ਕੀਤੀ ਇੱਕ ਕਿੱਟ ਜਿਹੜੀ police ਯੂਜ਼ ਕਰਦੀ ਆ ਡੈਮ, ਉਹ ਜਦੋਂ ਉਹਨਾਂ ਨੇ ਉਹਦੇ ਤੇ ਟੈਸਟ ਕੀਤਾ ਤੇ ਉਹ ਡੈਮ ਰਿਡ ਨੂੰ ਫੇਰ ਕੋਕੇਨ ਦੱਸੀ ਜਾਂਦੀ ਹੈ। ਯੂਨੀਵਰਸਿਟੀ ਆਫ ਪੈਨਸਿਲਵੇਨੀਆ ਨੇ ਇੱਕ ਸਟੱਡੀ ਰਿਲੀਜ਼ ਕੀਤੀ ਸੀ ਜਿਹਦੇ ਵਿੱਚ ਇਹ ਦੱਸਿਆ ਸੀ ਉਹਨਾਂ ਨੇ ਕਿ ਜਿਹੜੀਆਂ ਡਰੱਗ ਟੈਸਟ ਕਿੱਟ ਹੈਗੀ ਆ ਇਹ ਪੋਜ਼ਿਟਿਵ ਐਰਰ ਦੇ ਲਈ ਫਾਲਸ ਹੋ ਰਹੀ ਆ ਤੇ ਇਹਨੂੰ ਕਦੇ ਵੀ ਇਸ ਗੱਲ ਲਈ ਡਿਜ਼ਾਈਨ ਨਹੀਂ ਕੀਤਾ ਗਿਆ ਵੀ ਇਹਨੂੰ ਤੁਹਾਨੂੰ ਕਨਕਲੂਸਿਵ ਐਵੀਡੈਂਸ ਦੇ ਦੇਵੇ, ਵੀ ਕੋਈ ਪੱਕੇ ਸਬੂਤ ਦੇ ਦੇਵੇ ਵੀ ਜੋ ਇਹ ਕਹਿ ਰਹੀ ਉਹ ਠੀਕ ਹੈ। ਮਤਲਬ ਕੀ ਆ, ਜਿਹੜੀ ਏਅਰਪੋਰਟ ਦੇ ਉੱਤੇ ਉਹ ਕਿੱਟ ਯੂਜ਼ ਕਰ ਰਿਹਾ ਟੈਸਟ ਦੇ ਲਈ ਉਹ ਹੀ ਫਾਲਟੀ ਆ ਤੇ ਉਹ ਕਿਸੇ ਵੀ ਚਿੱਟੇ ਪਾਊਡਰ ਨੂੰ ਤੇ ਉਹਨੇ ਜਦੋਂ ਜਿਹੜਾ ਇਹ ਡੈਂਪ ਰਿਡ ਸੀਗਾ ਇਹਨੂੰ ਉਹਨੇ ਟੈਸਟ ਕਰਨ ਤੋਂ ਬਾਅਦ ਕਹਿ ਦਿੱਤਾ ਜੀ ਇਹ ਕੋਕੇਨ ਆ, ਤੇ ਉਹਨਾਂ ਨੂੰ ਇਸ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਸੋ ਇੱਕ ਨਵੀਂ ਜਿਹੜੀ ਕਹਾਣੀ ਹੈ ਸਾਹਮਣੇ ਆਈ ਹੈ ਕਿ ਟੈਸਟ ਕਿੱਟ ਹੀ ਫਾਲਟੀ ਹੋ ਸਕਦੀ ਹੈ ਜਿਹਦੇ ਨਾਲ ਏਅਰਪੋਰਟ ਤੇ ਟੈਸਟ ਕੀਤਾ ਜਾਂਦਾ। ਅਗਲੀ ਗੱਲਬਾਤ ਦੋਸਤੋ ਰੂਸ ਦੇ ਬਾਰੇ ਆ। ਬਾਈਡਨ ਐਡਮਿਨਿਸਟ੍ਰੇਸ਼ਨ ਨੇ ਅੱਜ ਫਰਾਈਡੇ ਨੂੰ ਅਨਾਉਂਸਮੈਂਟ ਕੀਤੀ ਆ ਕਿ ਇਹ ਰੂਸ ਦੇ ਉੱਤੇ ਕਈ ਸੈਂਕੜੇ ਸੈਂਕਸ਼ਨਸ ਲਾ ਰਹੇ ਆ। ਜਦੋਂ ਦੀ ਅਲੈਕਸੀ ਨਵਲਨੀ ਦੀ ਮੌਤ ਹੋਈ ਆ, ਉਹਦੇ ਤੋਂ ਬਾਅਦ ਮੰਨਿਆ ਜਾ ਰਿਹਾ ਕਿ ਕਈ ਜਿਹੜਾ ਐਨਰਜੀ ਰੈਵਨਿਊ ਆ ਉਹਨਾਂ ਦੇ ਕੋਲ ਕਿੰਨੇ ਬਿਲੀਅਨ ਡਾਲਰ ਦਾ ਰੂਸ ਦੇ ਉੱਤੇ ਤੇ ਵਲਾਦੀਮੀਰ ਪੁਤਿਨ ਦੇ ਉੱਤੇ ਜਦੋਂ ਦਾ ਇਹਨਾਂ ਨੂੰ ਯੂਕਰੇਨ ਦੇ ਨਾਲ ਲੜਾਈ ਲੱਗੀ ਹੈ, ਤੇ ਉਹਦੇ ਉੱਤੇ ਇਹਦਾ ਅਸਰ ਬਹੁਤ ਵੱਡੇ ਪੱਧਰ ਦੇ ਉੱਤੇ ਪਊਗਾ। ਅਮਰੀਕਾ ਇੰਪੋਜ਼ ਕਰੂਗਾ 500 ਤੋਂ ਜ਼ਿਆਦਾ ਪਾਬੰਦੀਆਂ ਰੂਸ ਦੇ ਉੱਤੇ, ਇਹਨਾਂ ਦੀਆਂ ਕੰਪਨੀਆਂ ਤੇ, ਇਹਨਾਂ ਦੇ ਲੋਕਾਂ ਤੇ, ਇਹਨਾਂ ਦੀਆਂ ਫਰਮਾਂ ਤੇ, ਤੇ ਐਸੇ ਤਰ੍ਹਾਂ ਹੀ ਜਿਹੜੀਆਂ ਰਸ਼ੀਆ ਨੂੰ ਜਾਂ ਉਹਨਾਂ ਦੇਸ਼ਾਂ ਦੇ ਉੱਤੇ, ਹੋਰ ਕੰਟਰੀਜ਼ ਦੇ ਉੱਤੇ ਵੀ ਜਿਹੜੇ ਰੂਸ ਨੂੰ ਮਿਲਟਰੀ ਤੇ ਜਾਂ ਇੰਡਸਟਰੀਅਲ ਪ੍ਰੋਡਕਸ਼ਨ ਕੋਈ ਵੀ ਸਪਲਾਈ ਕਰਦੇ ਆ। ਜਿਹੜੀ ਟ੍ਰੈਜਰੀ ਡਿਪਾਰਟਮੈਂਟ ਦੀ ਸਪੋਕਸ ਵੂਮਨ ਆ, ਉਹਨੇ ਇਹ ਅੱਜ ਜਾਣਕਾਰੀ ਦਿੱਤੀ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਆ ਕਿ ਅਮਰੀਕਾ ਦੀ ਸਰਕਾਰ ਟਾਈਟਨ ਕਰ ਰਹੀ ਆ, ਜਿਹੜੀ ਬਹੁਤ ਟਾਈਟ ਕਰ ਰਹੀ ਆ ਇਸ ਵੇਲੇ ਜਿਹੜਾ ਵੈਸਟਰਨ ਪ੍ਰਾਈਸ ਕੈਪ ਆ ਉਹਨੂੰ, ਜਿਹੜਾ ਰਸ਼ੀਅਨ ਆਇਲ ਨੂੰ, ਰਸ਼ੀਆ ਦੇ ਤੇਲ ਨੂੰ ਖਰੀਦਣ ਦੇ ਲਈ ਡਿਸਕਾਊਂਟਡ ਰੇਟਸ ਦੇ ਉੱਤੇ ਜਿਹੜਾ ਉੱਥੋਂ ਤੇਲ ਨਿਕਲਦਾ ਰੂਸ ਦੇ ਵਿੱਚੋਂ, ਉਹ ਉਹਨਾਂ ਦੀ ਇਨਕਮ ਦਾ ਬਹੁਤ ਵੱਡਾ ਸੋਰਸ ਆ। ਕਰੂਡ ਆਇਲ ਆ ਜਿਹੜਾ, ਉਹਨਾਂ ਦਾ ਗਲੋਬਲ ਇਕਨੋਮੀ ਦੇ ਵਿੱਚ ਬਹੁਤ ਵੱਡਾ ਰੋਲ ਆ ਉਹਦਾ। ਤੇ ਜਿਹੜੀਆਂ ਵੈਸਟ ਦੀਆਂ, ਇਹਨਾਂ ਦੀਆਂ, ਅਮਰੀਕਾ ਦੀਆਂ ਤੇ ਦੂਜੀਆਂ ਸੈਂਕਸ਼ਨ ਇਹਨਾਂ ਦੇ ਉੱਤੇ ਲੱਗਦੀਆਂ ਆ, ਇਹ ਦੱਸਿਆ ਜਾ ਰਹੀਆਂ ਕਿ ਸਭ ਤੋਂ ਇਸ ਵੇਲੇ ਟਫ ਆ, ਵੀ ਪਹਿਲਾਂ ਕਦੇ ਇੰਨੀਆਂ ਜਿਹੜੀਆਂ ਪਾਬੰਦੀਆਂ ਉਹ ਇਸ ਤਰੀਕੇ ਨਾਲ ਨਹੀਂ ਸੀ ਲੱਗੀਆਂ, ਤੇ 500 ਪਾਬੰਦੀ ਹੁਣ ਇਹਨਾਂ ਨੇ ਲਾਉਣ ਦਾ ਫੈਸਲਾ ਕਰ ਰਿਹਾ ਆ, ਕਿਉਂਕਿ ਜਿਹੜਾ ਮੁੱਖ ਵਿਰੋਧੀ ਸੀ ਉਸ ਵੇਲੇ ਦਾ, ਜਿਹੜਾ ਇਹ ਨਵਲਨੀ ਸੀ, ਇਹਨੂੰ ਪਹਿਲਾਂ ਫੜਿਆ ਗਿਆ ਸੀ, ਜੇਲ੍ਹ ਦੇ ਵਿੱਚ ਸੀਗਾ ਤੇ ਜੇਲ੍ਹ ਦੇ ਵਿੱਚ ਹੁਣ ਉਹਦੀ ਮੌਤ ਹੋ ਗਈ ਆ। ਉਹਦੇ ਤੋਂ ਬਾਅਦ ਕਾਫੀ ਜਿਹੜੇ ਰੌਲੇ ਰੱਪੇ ਇਹਦੇ ਸੰਬੰਧ ਦੇ ਵਿੱਚ ਪਏ ਆ। ਪ੍ਰੈਜ਼ੀਡੈਂਟ ਬਾਈਡਨ ਨੇ ਵਾਅਦਾ ਕੀਤਾ ਸੀ ਵੀ ਅਸੀਂ ਰੂਸ ਦੇ ਉੱਤੇ ਸਖਤੀ ਕਰਾਂਗੇ, ਤੇ ਉਹ ਸਖਤੀ ਉਹਨਾਂ ਨੇ ਕਰ ਦਿੱਤੀ ਹੈ। 500 ਜਿਹੜੀਆਂ ਸੈਂਕਸ਼ਨਸ ਨੇ ਉਹ ਇਹਨਾਂ ਨੇ ਰੂਸ ਦੇ ਉੱਤੇ ਲਾ ਦਿੱਤੀਆਂ, ਤੇ ਜਿਹਦਾ ਸਿੱਧਾ ਸਿੱਧਾ ਅਸਰ ਰੂਸ ਦੀ ਇਕਨੋਮੀ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਪਊਗਾ। ਅਗਲੀ ਗੱਲਬਾਤ ਦੋਸਤੋ ਇੱਕ ਜਿਹੜੀ ਆਖਰ ਦੇ ਵਿੱਚ ਕਰਨੀ ਆ, ਜਿਹੜਾ ਰੌਲਾ ਪਿਆ ਆ ਫਰੋਜ਼ਨ ਐਮਬ੍ਰਿਓ ਵਾਲਾ, ਅਸੀਂ ਲਗਾਤਾਰ ਇਹ ਖਬਰਾਂ ਕਰ ਰਹੇ ਹਾਂ ਟੈਕਸਸ ਦੇ ਵਿੱਚ। ਟੈਕਸਸ ਦੇ ਵਿੱਚ ਇੱਕ ਨਵਾਂ ਕੇਸ ਸਾਹਮਣੇ ਆਇਆ। ਕੱਲ੍ਹ ਅਸੀਂ ਤੁਹਾਡੇ ਨਾਲ ਖਬਰ ਕੀਤੀ ਸੀ ਵੀ ਇਹਨਾਂ ਨੇ, ਕਿਉਂਕਿ ਲਾ ਬਹੁਤ ਸਖਤ ਆ ਉੱਥੇ, ਤੇ ਇਹਨਾਂ ਨੇ ਉਹ ਕੁਝ ਥਾਵਾਂ ਦੇ ਉੱਤੇ ਇਹ ਬੰਦ ਕਰ ਦਿੱਤਾ IVF treatment ਦੇਣੀ। ਟੈਕਸਸ ਤੋਂ ਖਬਰ ਇਹ ਆ ਰਹੀ ਆ, ਅਰਲਿੰਗਟਨ ਉੱਥੇ ਦਾ ਸ਼ਹਿਰ ਆ, ਉੱਥੇ ਇੱਕ ਔਰਤ ਆ, ਉਹਦੇ ਨਾਲ ਹੋਇਆ ਕੀ ਆ ਕਿ ਡਾਕਟਰ ਉਹ ਐਮਰਜੈਂਸੀ ਰੂਮ ਦੇ ਵਿੱਚ ਗਈ ਆ ਤੇ ਉੱਥੇ ਬਹੁਤ ਇੱਕ ਮਤਲਬ ਉਹਦਾ ਡਾਇਗਨੋਸ ਜਿਹੜਾ ਕੀਤਾ ਗਿਆ, ਇੱਕ ਪ੍ਰੈਗਨੈਂਟ ਔਰਤ ਦੇ ਲਈ ਇਹ ਮਤਲਬ ਬਹੁਤ ਚਿੰਤਾ ਵਾਲੀ ਗੱਲ ਹੁੰਦੀ ਹੈ। 25 ਸਾਲ ਇਹਦੀ, 23 ਸਾਲ ਇਹਦੀ ਉਮਰ ਦੱਸਦੇ ਆ, ਤੇ ਉਹ ਜਦੋਂ ਉਹਨਾਂ ਨੇ ਉਹਦਾ ਟੈਸਟ ਕੀਤਾ ਤੇ ਉਹ ਕਹਿੰਦੇ ਕਿ ਐਕਟੋਪਿਕ ਪ੍ਰੈਗਨੈਂਸੀ ਆ ਤੇਰੀ। ਇੱਥੇ ਮਸਲਾ ਸਮਝਣ ਵਾਲਾ ਇਹ ਆ ਕਿ ਅਮਰੀਕਾ ਦੀਆਂ ਕੁਝ ਸਟੇਟਾਂ ਦੇ ਵਿੱਚ ਜਿਹੜੇ ਅਬੋਰਸ਼ਨ ਦੇ ਨਿਯਮ ਆ ਬਹੁਤ ਸਖਤ ਆ ਵੀ ਜੋ ਮਰਜ਼ੀ ਹੋ ਜੇ, ਦੁਨੀਆ ਇੱਧਰ ਦੀ ਇੱਧਰ ਹੋ ਜੇ, ਤੁਸੀਂ ਅਬੋਰਟ ਨਹੀਂ ਕਰਨਾ। ਤੁਹਾਡੀ ਕੁੱਖ ਦੇ ਵਿੱਚ ਜਿਹੜਾ ਬੱਚਾ ਇੱਕ ਵਾਰੀ ਹੈਗਾ, ਈਵਨ ਹੁਣ ਤੇ ਬਾਹਰ ਆ ਗਿਆ ਵੀ ਜਿਹੜਾ ਟੈਸਟ ਟਿਊਬ ਦੇ ਵਿੱਚ ਵੀ ਬੱਚਾ ਹੈ, ਭਰੂਣ ਆ, ਉਹਨੂੰ ਵੀ ਤੁਸੀਂ ਡਿਸਟਰੋਏ ਨਹੀਂ ਕਰ ਸਕਦੇ। ਹੁਣ ਇਹ ਔਰਤ ਉੱਥੇ ਗਈ, ਡਾਕਟਰ ਇਹਨੂੰ ਕਹਿੰਦੇ ਕਿ ਤੇਰੀ ਐਕਟੋਪਿਕ ਪ੍ਰੈਗਨੈਂਸੀ। ਐਕਟੋਪਿਕ ਪ੍ਰੈਗਨੈਂਸੀ ਦਾ ਕੀ ਮਤਲਬ ਹੁੰਦਾ ਕਿ ਜਿਹੜੇ ਉਹ ਡਾਕਟਰ ਦੱਸ ਰਹੇ ਆ ਜਾਂ ਕਿ ਜਿਹੜੀ ਬੱਚੇਦਾਨੀ ਹੁੰਦੀ ਆ ਔਰਤ ਦੀ, ਆਮ ਤੌਰ ਦੇ ਉੱਤੇ ਗਰਭ ਉਸ ਬੱਚੇਦਾਨੀ ਦੇ ਵਿੱਚ ਠਹਿਰਦਾ, ਉੱਥੇ ਬੱਚੇ ਦੀ ਡਿਵੈਲਪਮੈਂਟ ਹੁੰਦੀ ਆ। ਇਹ ਐਕਟੋਪਿਕ ਪ੍ਰੈਗਨੈਂਸੀ ਦਾ ਮਤਲਬ ਇਹ ਆ ਕਿ ਉਹ ਬੱਚੇਦਾਨੀ ਤੋਂ ਬਾਹਰ ਕਿਸੇ ਥਾਂ ਦੇ ਉੱਤੇ, ਕਿਸੇ ਹੋਰ ਨਾੜ ਦੇ ਵਿੱਚ ਜਾਂ ਕਿਸੇ ਹੋਰ, ਇਹਨੂੰ ਫਲੋਪੀਅਨ ਟਿਊਬਸ ਕਹਿੰਦੇ ਆ, ਕਿਸੇ ਹੋਰ ਥਾਂ ਦੇ ਉੱਤੇ ਉਹ ਕਿਸੇ ਹੋਰ ਹਿੱਸੇ ਦੇ ਵਿੱਚ ਜਿਹੜਾ ਬੱਚਾ, ਜਿਹੜਾ ਭਰੂਣ ਆ, ਉਹ ਬਣਨਾ ਸ਼ੁਰੂ ਹੋ ਗਿਆ। ਤੇ ਹੁਣ ਜਦੋਂ ਉਹਨੇ ਵੱਡਾ ਹੋਣਾ ਜਾਂ ਕੁਛ ਹੋਣਾ, ਉਹਨੇ ਬਚਣਾ ਤੇ ਹੈ ਨਹੀਂ, ਨਾ ਹੀ ਉੱਥੇ, ਕਿਉਂਕਿ ਬੱਚੇਦਾਨੀ ਤੋਂ ਬਿਨਾਂ ਤੇ ਡਿਵੈਲਪ ਹੀ ਨਹੀਂ ਹੋ ਸਕਦਾ। ਇਸ ਕਰਕੇ ਉਹਨੂੰ ਟਰਮੀਨੇਟ ਕਰਨਾ, ਉਹਨੂੰ ਮਾਰਨਾ ਜ਼ਰੂਰੀ ਆ ਜਾਂ ਉਹਨੂੰ ਉਹਦੇ ਵਿੱਚੋਂ ਕੱਢਣਾ ਬਾਹਰ ਜ਼ਰੂਰੀ ਆ। ਪਰ ਹਸਪਤਾਲ ਨੇ ਨਾ ਕਰ ਦਿੱਤੀ, ਉਹ ਕਹਿੰਦੇ ਵੀ ਕਾਨੂੰਨ ਇੰਨੇ ਸਖਤ ਆ, ਅਸੀਂ ਨਹੀਂ ਕਰ ਸਕਦੇ। ਹੁਣ ਇਹਦੇ 'ਚ ਇਹ ਹੋ ਸਕਦਾ ਕਿ ਜੇ ਉਹ ਉੱਥੇ ਹੁਣ ਇੱਕ ਤੇ ਇਹਦੇ ਨਾਲ ਹੋ ਸਕਦਾ ਕਿ ਬੱਚਾ ਇਦਾਂ ਹੋ ਸਕਦਾ, ਦੂਜਾ ਇਹਦੇ ਨਾਲ ਮਾਂ ਦੀ ਸਿਹਤ ਨੂੰ ਖਤਰਾ ਹੁੰਦਾ। ਮਾਂ ਦੀ ਸਿਹਤ ਨੂੰ ਖਤਰਾ ਇਹ ਹੁੰਦਾ ਕਿ ਜੇ ਇਹ ਫਲੋਪੀਅਨ ਟਿਊਬ ਦੇ ਵਿੱਚ ਰਪਚਰ ਕਰ ਜਵੇ ਤੇ ਉਹ ਰਪਚਰ ਕਰਨ ਤੋਂ ਬਾਅਦ ਪਹਿਲੀ ਗੱਲ ਤੇ ਉਹ ਰਪਚਰ ਹੋ ਸਕਦਾ ਫਲੋਪੀਅਨ ਟਿਊਬ ਦੇ ਵਿੱਚ, ਤੇ ਦੂਜਾ ਜੇ ਉਹ ਰਪਚਰ ਕਰ ਜਵੇ ਤੇ ਜਿਹੜੀ ਔਰਤ ਆ ਉਹਦੀ ਮੌਤ ਹੋ ਸਕਦੀ ਆ। ਹੁਣ ਉੱਥੇ ਦਾ ਕਾਨੂੰਨ ਇਹ ਕਹਿੰਦਾ ਵੀ ਅਬੋਰਸ਼ਨ ਨਹੀਂ ਕਰਨਾ ਤੁਸੀਂ। ਜਿਹੜਾ ਟੈਕਸਸ ਦੇ ਵਿੱਚ ਲਾਸਟ ਰੋ ਵਰਸਸ ਵੇਡ ਮਾਮਲਾ ਸੀਗਾ, ਰੋ ਵਰਸਸ ਵੇਡ ਓਵਰਟਰਨ ਦਾ ਮਾਮਲਾ ਸੀਗਾ ਜਿਹਨੂੰ ਬਦਲ ਦਿੱਤਾ ਗਿਆ ਸੀ, ਤੇ ਉਹ ਵੀ ਜਿਹੜਾ ਡਾਕਟਰ ਐਕਟੋਪਿਕ ਪ੍ਰੈਗਨੈਂਸੀਜ਼ ਨੂੰ ਟਰੀਟ ਕਰਨ ਦੇ ਲਈ ਵੱਖਰੇ ਕਿਸਮ ਦੇ ਨਿਯਮ ਆ। ਟੈਕਸਸ ਹੈਲਥ ਜਿਹੜੀ ਆ ਅਰਲਿੰਗਟਨ ਮੈਮੋਰੀਅਲ ਹਸਪੀਟਲ ਦੇ ਵਿੱਚ ਆ, ਉਹਨਾਂ ਨੇ ਇਵੈਲੂਏਟ ਕੀਤੀ ਹੈ ਇਹ ਚੀਜ਼, ਪਰ ਉਹਨਾਂ ਨੇ ਰਿਫਿਊਜ਼ ਕਰ ਦਿੱਤੀ ਕਿ ਅਸੀਂ ਇਹਦੀ ਟਰੀਟਮੈਂਟ ਨਹੀਂ ਕਰਦੇ। ਉਹਨੇ ਕਿਤੇ ਹੋਰ ਜਾ ਕੇ ਬਾਅਦ ਵਿੱਚ ਜਿਹੜੀ ਟਰੀਟਮੈਂਟ ਕਰਾਈ ਤੇ ਜਦੋਂ ਉਹਨੇ 24 ਘੰਟੇ ਬਾਅਦ ਜਦੋਂ ਉੱਥੋਂ ਗਈ ਆ ਤੇ ਬਾਹਰ ਏਰੀਆ ਦੇ ਵਿੱਚ ਜਾ ਕੇ ਉੱਥੇ ਉਹਨੇ ਇਲਾਜ ਕਰਾਇਆ, ਤੇ ਜਿੱਥੇ ਉਹ ਦੱਸਦੇ ਆ ਕਿ ਸੱਚਮੁੱਚ ਉਹਦੀ ਉਹ ਜਿਹੜੀ ਉਹ ਫਲੋਪੀਅਨ ਟਿਊਬ ਸੀ ਉਹ ਰਪਚਰ ਹੋਣ ਦੇ ਨੇੜੇ ਸੀ, ਤੇ ਜੇ ਉਹ ਥੋੜ੍ਹਾ ਜਿਹਾ ਵੀ ਦੇਰੀ ਕਰ ਦਿੰਦੇ ਤਾਂ ਇਸ ਔਰਤ ਦੀ ਮੌਤ ਹੋ ਸਕਦੀ ਸੀ। ਸੋ ਇਸ ਅਬੋਰਸ਼ਨ ਦੇ ਕਾਨੂੰਨ ਦੇ ਨਾਲ ਕਈ ਥਾਵਾਂ ਦੇ ਉੱਤੇ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।